ਤੇ ਮੇਰੇ ਗੈਸਟਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਉਹ ਸ਼ੀਸ਼ ਮਹਿਲਾਂ 'ਚ ਰਹਿੰਦੇ ਨੇ। ਕੇਜਰੀਵਾਲ ਸਾਹਿਬ ਵੀ ਉੱਥੇ ਆ ਕੇ ਕਈ ਵਾਰੀ ਰਹਿ ਜਾਂਦੇ ਨੇ, ਕਈ ਵਾਰੀ ਉਹ ਗੈਸਟ ਹਾਊਸ 'ਚ ਰਹਿ ਜਾਂਦੇ ਨੇ ਕਿਤੇ।
Chandigarh ਦੇ ਦੋ ਸੈਕਟਰ ਦੀ 50 ਨੰਬਰ ਕੋਠੀ ਦਾ ਰੌਲਾ ਕਾਫੀ ਵੱਡਾ ਹੋ ਗਿਆ ਹੈ। ਉਸ ਤੋਂ ਵੀ ਵੱਡਾ ਹੋ ਗਿਆ ਪੰਜਾਬ ਵਿੱਚ ਐਮਰਜੈਂਸੀ ਵਰਗੇ ਹਾਲਾਤਾਂ ਦਾ ਰੌਲਾ। ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਜਦੋਂ ਐਮਰਜੈਂਸੀ ਲਾਈ ਸੀ, ਉਦੋਂ ਵੀ ਰਸਤੇ ਵਿੱਚ ਅਖਬਾਰਾਂ ਵਾਲੀਆਂ ਗੱਡੀਆਂ ਨੂੰ ਇਉਂ ਰੋਕ ਕੇ ਤਲਾਸ਼ੀ ਨਹੀਂ ਸੀ ਲਈ ਗਈ। ਜੇਕਰ ਪੁਲਿਸ ਨੂੰ ਇਨ੍ਹਾਂ ਗੱਡੀਆਂ ਵਿੱਚ ਨਸ਼ਾ, ਵਿਸਫੋਟਕ ਸਮੱਗਰੀ ਅਤੇ ਹਵਾਲਾ ਰਾਸ਼ੀ ਦੇ ਜਾਣ ਦੀ ਜਾਣਕਾਰੀ ਹੈ ਤਾਂ ਖੁੱਲ੍ਹ ਕੇ ਦੱਸੇ ਕਿ ਕਿਹੜੇ ਮੀਡੀਆ ਅਦਾਰੇ ਦੀਆਂ ਗੱਡੀਆਂ ਵਿੱਚ ਅਜਿਹਾ ਗੈਰ ਕਾਨੂੰਨੀ ਕੰਮ ਹੋ ਰਿਹਾ ਹੈ। ਅਸਲ ਰੌਲਾ arvind kejriwal ਦੀ ਸ਼ੀਸ਼ ਮਹਿਲ ਕਰਕੇ ਪ੍ਰਚਾਰੀ ਜਾ ਰਹੀ ਇਸ ਕੋਠੀ ਦਾ, ਜਿਸ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਖੁਦ ਮੰਨੇ ਨੇ ਕਿ ਕੇਜਰੀਵਾਲ ਇੱਥੇ ਆ ਕੇ ਰਹਿੰਦੇ ਨੇ, ਪਰ ਉਹਨਾਂ ਖੁੱਲ੍ਹ ਕੇ ਪੂਰੀ ਸੱਚਾਈ ਸਾਹਮਣੇ ਨਹੀਂ ਰੱਖੀ। ਉਹਨਾਂ ਗੱਲ ਨੂੰ ਬੜੀ ਚਲਾਕੀ ਨਾਲ ਗੋਲ-ਗੋਲ ਘੁਮਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਸਫਾਈ ਦੇਣ ਆਏ ਭਗਵੰਤ ਮਾਨ ਆਪਣੇ ਹੀ video ਬਿਆਨ ਵਿੱਚ ਫਸ ਗਏ ਅਤੇ ਪੋਲ ਖੁੱਲ੍ਹ ਗਈ। ਸਭ ਤੋਂ ਪਹਿਲਾਂ ਇਸ ਕੋਠੀ ਦਾ ਮੁੱਦਾ ਚੁੱਕਣ ਵਾਲੀ ਰਾਜ ਸਭਾ ਮੈਂਬਰ swati maliwal ਮੁੜ ਸਾਹਮਣੇ ਆਏ ਅਤੇ ਹੁਣ ਉਹਨਾਂ ਜੋ ਸਵਾਲ ਚੁੱਕੇ ਨੇ ਉਹ ਭਗਵੰਤ ਮਾਨ ਦੀ ਚੀਕ ਮਰਾਉਣ ਵਾਲੇ ਨੇ, ਕਿਉਂਕਿ ਉਹ ਤਾਂ ਝੂਠੀ ਹੋਣ ਉੱਤੇ FIR ਦਰਜ ਕਰਾਉਣ ਸਮੇਂ ਜੋ ਹੋਰ ਚੈਲੰਜ ਕਰ ਰਹੇ ਨੇ ਉਹ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਨਾਲੇ ਰੌਲਾ ਇਸ 50 ਨੰਬਰ ਕੋਠੀ ਨੂੰ ਢਾਹ ਕੇ ਜਾਂ ਭੰਨਤੋੜ ਕਰਕੇ ਸ਼ੀਸ਼ ਮਹਿਲ ਬਣਾਉਣ ਦਾ ਨਹੀਂ। ਸ਼ੀਸ਼ ਮਹਿਲ ਸ਼ਬਦ ਤਾਂ ਇੱਕ ਪ੍ਰਤੀਕ ਹੈ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਦੀ ਐਸ਼ੋ ਆਰਾਮ ਵਾਲੀ ਜ਼ਿੰਦਗੀ ਅਤੇ ਮਹਿੰਗੀਆਂ ਸਹੂਲਤਾਂ ਮਾਣਨ ਲਈ ਉਹਨਾਂ ਦੇ ਨਾਲ ਜੁੜ ਗਿਆ ਹੈ। ਸਵਾਲ ਤਾਂ ਇਹ ਪੁੱਛੇ ਗਏ ਨੇ ਕਿ arvind kejriwal ਇਸ ਕੋਠੀ ਵਿੱਚ ਕਿਸ ਹੈਸੀਅਤ ਵਿੱਚ ਰਹਿੰਦੇ ਨੇ। ਉਹ ਨਾ ਤਾਂ ਪੰਜਾਬ ਤੋਂ ਮੰਤਰੀ ਨੇ, ਨਾ ਵਿਧਾਇਕ ਨੇ, ਨਾ ਹੀ ਰਾਜ ਸਭਾ ਦੇ ਮੈਂਬਰ ਜਾਂ ਕਿਸੇ ਹੋਰ ਸੰਵਿਧਾਨਕ ਅਹੁਦੇ ਉੱਤੇ ਨੇ। ਇਸ ਦਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਵਾਬ ਹੀ ਨਹੀਂ ਦਿੱਤਾ। ਇਹੋ ਕਾਰਨ ਹੈ ਕਿ ਭਗਵੰਤ ਮਾਨ ਦੇ video ਰਾਹੀਂ ਦਿੱਤੇ ਸਪਸ਼ਟੀਕਰਨ ਉੱਤੇ ਹੋਰ ਸਵਾਲ ਉੱਠ ਖੜ੍ਹੇ ਹੋਏ ਨੇ। ਇਹ ਮੁੱਦਾ ਤਾਂ ਭਖਿਆ ਹੀ ਹੋਇਆ ਸੀ, ਉੱਪਰੋਂ ਅਖਬਾਰਾਂ ਦੀ ਢੋਅ ਢੁਆਈ ਵਿੱਚ ਲੱਗੀਆਂ ਗੱਡੀਆਂ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਕਈ ਹਿੱਸਿਆਂ ਵਿੱਚ ਪੰਜਾਬ ਪੁਲਿਸ ਵੱਲੋਂ ਰਾਤ ਨੂੰ ਅਤੇ ਵੱਡੇ ਤੜਕੇ ਰੋਕਣ ਦਾ ਨਵਾਂ ਮਸਲਾ ਖੜ੍ਹਾ ਹੋ ਗਿਆ ਹੈ। ਕਿਹਾ ਤਾਂ ਇਹੋ ਜਾ ਰਿਹਾ ਹੈ ਕਿ ਇੱਕ ਹਿੰਦੀ ਅਖਬਾਰ ਵੱਲੋਂ ਇਸੇ ਚਰਚਿਤ 50 ਨੰਬਰ ਕੋਠੀ ਅਤੇ arvind kejriwal ਨੂੰ ਲੈ ਕੇ ਵੱਡੀ ਸਟੋਰੀ ਛਾਪੀ ਜਾ ਰਹੀ ਸੀ। ਰੌਲਾ ਇਹੋ ਪਿਆ ਹੋਇਆ ਕਿ ਪੁਲਿਸ ਇਹਨਾਂ ਗੱਡੀਆਂ ਨੂੰ ਰੋਕ ਕੇ ਇਸੇ ਹਿੰਦੀ ਅਖਬਾਰ ਨੂੰ ਲੱਭ ਰਹੀ ਸੀ। ਸੋਸ਼ਲ ਮੀਡੀਆ ਅਤੇ ਇੰਟਰਨੈਟ ਦੇ ਯੁੱਗ ਵਿੱਚ ਇਸ ਤਰ੍ਹਾਂ ਕਰਕੇ ਕੀ ਕੋਈ ਸਟੋਰੀ ਰੁਕ ਜਾਏਗੀ? ਜੇ ਇਹ ਅੱਜ ਲੋਕਾਂ ਸਾਹਮਣੇ ਨਹੀਂ ਆਏਗੀ ਤਾਂ ਭਲਕੇ ਪਰਸੋਂ ਇੱਕ ਦਿਨ ਤਾਂ ਸਾਹਮਣੇ ਆ ਹੀ ਜਾਣੀ ਹੈ। ਭਗਵੰਤ ਮਾਨ ਨੇ ਕਿੰਨੀ ਲੰਬੀ video ਪਾਈ, ਪਰ ਸਥਿਤੀ ਸਾਫ਼ ਕਰਨ ਦੀ ਥਾਂ ਵਿਰੋਧੀਆਂ ਉੱਤੇ ਚਿੱਕੜ ਸੁੱਟਣ ਉੱਤੇ ਜ਼ੋਰ ਦਿੰਦੇ ਰਹੇ। ਅਸਲ ਸਵਾਲ ਤਾਂ ਅੱਜ ਵੀ ਉੱਥੇ ਖੜ੍ਹੇ ਨੇ। ਰਾਜ ਸਭਾ ਮੈਂਬਰ swati maliwal ਸਣੇ ਹੋਰ ਵੱਖ-ਵੱਖ ਸਿਆਸੀ ਆਗੂ ਅੱਜ ਫੇਰ ਨਵੇਂ ਸਵਾਲਾਂ ਨਾਲ ਸਾਹਮਣੇ ਆ ਗਏ ਅਤੇ ਨਾਲ ਹੀ ਆਹ ਅਖਬਾਰਾਂ ਵਾਲੀਆਂ ਗੱਡੀਆਂ ਨੂੰ ਰੋਕਣ ਨੂੰ ਲੈ ਕੇ ਵੀ ਸਵਾਲ ਚੁੱਕੇ। ਸਵਾਲ ਤਾਂ ਹੁਣ ਆਮ ਆਦਮੀ ਪਾਰਟੀ ਦੀਆਂ ਜੁੱਤੀਆਂ ਨੂੰ ਲੈ ਕੇ ਵੀ ਹੋ ਰਹੇ ਨੇ ਕਿ ਕਿਵੇਂ ਭਗਵੰਤ ਮਾਨ ਦੀਆਂ ਕਾਫੀ ਮਹਿੰਗੀਆਂ ਜੁੱਤੀਆਂ ਦੀ ਰਾਖੀ ਪੰਜਾਬ ਪੁਲਿਸ ਵਾਲੇ ਖੜ੍ਹਾਏ ਹੋਏ ਨੇ।
ਅੱਜ ਦੀ video ਵਿੱਚ ਇਸੇ ਮੁੱਦੇ ਉੱਤੇ ਗੱਲ ਕਰਾਂਗੇ। ਹੋ ਸਕਦਾ ਹੈ ਸਾਰੇ ਐਂਗਲ ਅਤੇ ਅਹਿਮ ਜਾਣਕਾਰੀ ਦੇਣ ਕਰਕੇ video ਥੋੜ੍ਹੀ ਜਿਹੀ ਲੰਬੀ ਹੋ ਜਾਵੇ, ਪਰ ਸਾਰੇ ਪੱਖ ਜਾਣਨ ਲਈ video ਅਖੀਰ ਤੱਕ ਜ਼ਰੂਰ ਦੇਖਿਓ। ਇੱਕ ਗੱਲ ਸਮਝ ਨਹੀਂ ਆਉਂਦੀ ਕਿ ਭਗਵੰਤ ਮਾਨ ਆਪਣੀ ਦਿੱਲੀ ਵਾਲੀ ਲੀਡਰਸ਼ਿਪ ਦੇ ਇੰਨਾ ਹੇਠਾਂ ਕਿਉਂ ਲੱਗੇ ਹੋਏ ਨੇ, ਕਿਉਂ ਨਹੀਂ ਉਹ ਸੱਚ ਬੋਲਣ ਅਤੇ ਸਟੈਂਡ ਲੈਣ ਦੀ ਜੁਰਅਤ ਦਿਖਾਉਂਦੇ। ਗਲਤ ਨੂੰ ਗਲਤ ਕਹਿਣਾ ਗਲਤ ਨਹੀਂ ਹੁੰਦਾ, ਪਰ ਗਲਤ ਨਾਲ ਖੜ੍ਹ ਜਾਣਾ ਲਾਜ਼ਮੀ ਗਲਤ ਹੁੰਦਾ ਹੈ। ਜਦਕਿ ਭਗਵੰਤ ਮਾਨ ਤਾਂ ਹਮੇਸ਼ਾ ਪੰਜਾਬ ਅਤੇ ਪੰਜਾਬੀਆਂ ਦੇ ਹੱਕ ਵਿੱਚ ਖੜ੍ਹਨ ਦੀਆਂ ਗੱਲਾਂ ਕਰਦੇ ਰਹੇ ਨੇ। ਇਸ ਮੁੱਦੇ ਉੱਤੇ ਗੱਲ ਅੱਗੇ ਤੋਰਨ ਤੋਂ ਪਹਿਲਾਂ ਭਗਵੰਤ ਮਾਨ ਦੀ ਉਸੇ video ਦਾ ਇੱਕ ਛੋਟਾ ਜਿਹਾ ਕਲਿੱਪ ਦੇਖੋ, ਜਿਸ ਵਿੱਚ ਉਹ 50 ਨੰਬਰ ਕੋਠੀ ਦਾ ਮੁੱਦਾ ਚੁੱਕਣ ਵਾਲੀ bjp ਨੂੰ ਘੇਰਨ ਦੀ ਇਉਂ ਕੋਸ਼ਿਸ਼ ਕਰਦੇ ਨੇ।
ਜੇ ਸ਼ੀਸ਼ ਮਹਿਲ ਦੇਖਣੇ ਨੇ ਭਾਜਪਾ ਜੀ, ਜੇ ਸ਼ੀਸ਼ ਮਹਿਲ ਦੇਖਣੇ ਨੇ, ਮੈਂ ਐਡਰੈਸ ਦੇ ਦਿੰਦਾ। ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ ਮਹਿਲ ਦੇਖੋ ਸਿਸਵਾਂ ਦੇ ਵਿੱਚ ਜਾ ਕੇ, ਜਿਹੜਾ ਸਿਸਵਾਂ ਦੇ ਵਿੱਚ ਮਹਿਲ ਬਣਾਇਆ ਨਿਊ chandigarh 'ਚ, ਉਹ ਸ਼ੀਸ਼ ਮਹਿਲ ਹੈ। ਤੁਸੀਂ ਸੁੱਖ ਵਿਲਾਸ ਦੇਖੋ ਸੁਖਬੀਰ ਬਾਦਲ ਦਾ, ਉਹ ਸ਼ੀਸ਼ ਮਹਿਲ ਹੈ। ਇੱਕ ਤੁਹਾਡਾ ਲੀਡਰ ਹੈ bjp ਦਾ ਕੈਪਟਨ ਅਮਰਿੰਦਰ ਸਿੰਘ, ਤੇ ਸੁਖਬੀਰ ਬਾਦਲ ਹੋਰਾਂ ਨਾਲ ਤੁਸੀਂ ਮਿਲ ਕੇ ਸੈਂਟਰ ਤੇ ਪੰਜਾਬ ਦੇ ਵਿੱਚ 15 ਸਾਲ ਸਰਕਾਰਾਂ ਚਲਾਈਆਂ ਨੇ।
ਉਹ ਕਹਿ ਰਹੇ ਨੇ ਕਿ ਸ਼ੀਸ਼ ਮਹਿਲ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਸਿਸਵਾਂ ਵਿੱਚ ਬਣਾਇਆ, ਸ਼ੀਸ਼ ਮਹਿਲ ਤਾਂ ਸੁਖਬੀਰ ਬਾਦਲ ਨੇ ਸੁੱਖ ਵਿਲਾਸ ਹੋਟਲ ਵਿੱਚ ਬਣਾਇਆ, ਫਿਰ ਉਹ ਉੱਥੇ ਜਾ ਕੇ ਸ਼ੀਸ਼ ਮਹਿਲ ਦੇਖਣ ਦੀ ਗੱਲ ਕਰਦੇ ਨੇ। ਹੁਣ ਗੱਲ ਇਹ ਹੈ ਵੀ ਜੇ ਕੈਪਟਨ ਅਮਰਿੰਦਰ ਸਿੰਘ ਅਤੇ ਸੁਖਬੀਰ ਬਾਦਲ ਨੇ ਲੋਕਾਂ ਦੀ ਉਮੀਦ ਦੇ ਕੁਝ ਉਲਟ ਕੀਤਾ ਤਾਂ ਲੋਕਾਂ ਨੇ ਉਹਨਾਂ ਨੂੰ ਸਬਕ ਵੀ ਸਿਖਾ ਦਿੱਤਾ ਹੈ। ਸੱਤਾ ਵਿੱਚ ਤਾਂ ਹੁਣ ਆਮ ਆਦਮੀ ਪਾਰਟੀ ਆ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ, ਫਿਰ ਕੈਪਟਨ ਅਤੇ ਸੁਖਬੀਰ ਆਪਣੇ ਸ਼ੀਸ਼ ਮਹਿਲ ਵਿੱਚ ਆਮ ਲੋਕਾਂ ਨੂੰ ਕਿਉਂ ਵੜਨ ਦੇਣਗੇ? ਪਰ ਤੁਸੀਂ ਤਾਂ ਆਮ ਘਰਾਂ ਦੇ ਬੰਦੇ ਹੋ, ਤੁਸੀਂ ਕਿਉਂ ਨਹੀਂ ਲੋਕਾਂ ਅਤੇ ਨਿਰਪੱਖ ਮੀਡੀਆ ਨੂੰ ਸੱਦਾ ਦੇ ਦਿੰਦੇ ਕਿ 50 ਨੰਬਰ ਕੋਠੀ ਆ ਕੇ ਦੇਖ ਲੈਣ? ਆਪੇ ਨਿਰਪੱਖ ਮੀਡੀਆ ਤੇ ਪ੍ਰਮੁੱਖ ਲੋਕ ਆ ਕੇ video ਬਣਾ ਕੇ live ਕਰਕੇ ਲੋਕਾਂ ਨੂੰ ਇਸ ਕੋਠੀ ਦਾ ਸੱਚ ਦਿਖਾ ਦੇਣਗੇ। ਸਭਨਾਂ ਨੂੰ ਪਤਾ ਲੱਗ ਜੂ ਬਈ ਇਹ ਸ਼ੀਸ਼ ਮਹਿਲ ਹੈ ਜਾਂ ਨਹੀਂ ਅਤੇ ਇਸ ਵਿੱਚ ਕੌਣ ਰਹਿੰਦਾ ਹੈ। ਖੈਰ, ਭਗਵੰਤ ਮਾਨ ਨੇ ਅਜਿਹਾ ਕੁਝ ਨਹੀਂ ਕਰਨਾ, ਇਸ ਲਈ ਆਪਾਂ ਆਪਣਾ ਸਮਾਂ ਗਵਾਏ ਬਿਨਾਂ ਆਪਣੀ ਗੱਲ ਅੱਗੇ ਤੋਰਦੇ ਹਾਂ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਅੱਜ ਜਗਰਾਉਂ ਨੇੜਲੇ ਪਿੰਡ ਗਿੱਦੜਵਿੰਡੀ ਵਿਖੇ ਗੋਲੀ ਮਾਰ ਕੇ ਕਤਲ ਕੀਤੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਦੇ ਘਰ ਪੁੱਜੇ। ਬਾਅਦ ਵਿੱਚ ਮੀਡੀਆ ਨਾਲ ਗੱਲਬਾਤ ਸਮੇਂ ਰਵਨੀਤ ਬਿੱਟੂ ਨੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ video ਪਾ ਕੇ ਕੇਜਰੀਵਾਲ ਦੇ ਸ਼ੀਸ਼ ਮਹਿਲ ਦੀ ਚਾਹਤ ਨੂੰ ਤਾਂ ਢੱਕਣ ਦੀ ਕੋਸ਼ਿਸ਼ ਕੀਤੀ, ਪਰ ਰਵਨੀਤ ਬਿੱਟੂ ਕੈਪਟਨ ਅਤੇ ਸੁਖਬੀਰ ਦੀ ਰਿਹਾਇਸ਼ ਬਾਰੇ ਦੱਸਦੇ ਰਹੇ। ਲੋਕ ਸਵਾਲ ਤਾਂ ਕੇਜਰੀਵਾਲ ਦੇ ਅਧਿਕਾਰ ਖੇਤਰ ਨੂੰ ਲੈ ਕੇ ਕਰ ਰਹੇ ਨੇ। bjp ਨੇ ਵੀ ਇਹੋ ਸਵਾਲ ਕੀਤਾ ਸੀ ਅਤੇ swati maliwal ਨੇ ਵੀ, ਪਰ ਇਸ ਦਾ ਸਿੱਧਾ ਜਵਾਬ ਦੇਣ ਦੀ ਥਾਂ ਭਗਵੰਤ ਮਾਨ ਹਮੇਸ਼ਾ ਵਾਂਗ ਉਹੀ ਗੱਲਾਂ ਦਾ ਕੜਾਹ ਕਰਦੇ ਰਹੇ ਜਿਸ ਦੇ ਉਹ ਮਾਹਿਰ ਨੇ। ਰਵਨੀਤ ਬਿੱਟੂ ਨੇ ਤਾਂ ਮੁੱਖ ਮੰਤਰੀ ਦੀ ਜੁੱਤੀ ਦੀ ਰਾਖੀ ਖੜੇ ਪੁਲਿਸ ਵਾਲਿਆਂ ਦਾ ਮਾਮਲਾ ਵੀ ਚੁੱਕਿਆ ਅਤੇ ਇੱਥੋਂ ਤੱਕ ਕਹਿ ਗਏ ਕਿ ਜੋ ਹਾਲਾਤ ਬਣ ਗਏ ਨੇ ਉਹ ਜੁੱਤੀਆਂ ਪੈਣ ਵਾਲੇ ਹੀ ਨੇ। ਕਿਸੇ ਸਮੇਂ ਆਮ ਆਦਮੀ ਪਾਰਟੀ ਦੀ ਹੀ ਆਗੂ ਰਹੀ ਰਾਜ ਸਭਾ ਮੈਂਬਰ swati maliwal ਹੀ ਸਨ ਜਿਨ੍ਹਾਂ ਇਸ ਵਿਵਾਦਿਤ ਕੋਠੀ ਦੀ ਲੋਕੇਸ਼ਨ ਵਾਲੀ ਫੋਟੋ ਪਾ ਕੇ ਸਭ ਤੋਂ ਪਹਿਲਾਂ ਸਵਾਲ ਚੁੱਕੇ ਸਨ। ਭਗਵੰਤ ਮਾਨ ਦੇ ਜਵਾਬ ਤੋਂ ਬਾਅਦ ਉਹ ਫੇਰ ਨਵੇਂ ਸਵਾਲਾਂ ਨਾਲ ਸਾਹਮਣੇ ਆ ਗਏ। ਉਹਨਾਂ ਆਖਿਆ ਕਿ ਇਹ ਗੱਲ ਸਾਬਤ ਹੋ ਗਈ ਹੈ ਕਿ ਭਗਵੰਤ ਮਾਨ ਤਾਂ arvind kejriwal ਨੂੰ ਪੰਜਾਬ ਦਾ ਮੁੱਖ ਮੰਤਰੀ ਮੰਨ ਚੁੱਕੇ ਨੇ ਅਤੇ ਉਹਨਾਂ ਦੀ ਲਿਖੀ ਸਕ੍ਰਿਪਟ ਹੀ ਪੜ੍ਹਦੇ ਨੇ। ਉਹਨਾਂ ਕਿਹਾ ਕਿ video ਵਿੱਚ ਭਗਵੰਤ ਮਾਨ ਨੇ ਇਹ ਤਾਂ ਮੰਨ ਹੀ ਲਿਆ ਕਿ ਕੇਜਰੀਵਾਲ ਹੀ ਇਸ ਕੋਠੀ ਵਿੱਚ ਰਹਿੰਦੇ ਨੇ, ਇਹੋ ਗੱਲ ਤਾਂ ਉਹ ਕਹਿ ਰਹੀ ਹੈ। ਫੇਰ ਉਹਨਾਂ ਭਗਵੰਤ ਮਾਨ ਵੱਲ ਜੋ ਸਵਾਲ ਦਾਗੇ ਉਹ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਲਈ ਲਾਜ਼ਮੀ ਤਕਲੀਫ ਦੇਣ ਵਾਲੇ ਨੇ। ਉਹਨਾਂ ਪੁੱਛ ਲਿਆ ਕਿ ਕੈਂਪ ਆਫਿਸ ਨੂੰ ਜੋ ਉਹਨਾਂ ਗੈਸਟ ਹਾਊਸ ਬਣਾਉਣ ਦੀ ਗੱਲ ਆਖੀ ਹੈ, ਉਹ ਕਿਸ ਆਰਡਰ ਤਹਿਤ ਬਣਾਇਆ ਗਿਆ? ਦੱਸੋ ਕਿ ਇਸ ਨੂੰ ਕਿਵੇਂ ਬੁੱਕ ਕੀਤਾ ਜਾ ਸਕਦਾ ਹੈ? ਪਿਛਲੇ 3 ਸਾਲਾਂ ਦਾ ਵੇਰਵਾ ਵੀ ਦਿਓ ਕਿ ਇਸ ਵਿੱਚ ਕਿਹੜੇ ਗੈਸਟ ਆ ਕੇ ਰੁਕੇ। ਸਰਕਾਰੀ ਕੈਂਪ ਆਫਿਸ ਵਿੱਚ ਮੁਫਤ ਰਹਿਣ ਦੀ ਇਜਾਜ਼ਤ ਕਿਵੇਂ ਦਿੱਤੀ ਜਾ ਰਹੀ ਹੈ? ਤੁਸੀਂ ਬੋਲਿਆ ਕਿ ਇਸ ਘਰ ਵਿੱਚ ਮੀਟਿੰਗਾਂ ਕਰਕੇ ਸਰਕਾਰੀ ਫੈਸਲੇ ਵੀ ਲਏ ਜਾਂਦੇ ਨੇ, ਤਾਂ ਦੱਸੋ ਕਿ 3 ਸਾਲਾਂ ਵਿੱਚ ਭਗਵੰਤ ਮਾਨ ਜੀ ਤੁਸੀਂ ਇਸ ਘਰ ਵਿੱਚ ਕਿੰਨੀ ਵਾਰ ਗਏ ਅਤੇ ਕਿੰਨੀ ਵਾਰ ਆ ਕੇ ਲੋਕਾਂ ਨੂੰ ਇੱਥੇ ਮਿਲੇ, ਇਸ ਦਾ ਸਰਕਾਰੀ ਰਿਕਾਰਡ ਜਨਤਕ ਕਰੋ। ਇਸ ਸਰਕਾਰੀ ਘਰ ਨੂੰ ਸ਼ੀਸ਼ ਮਹਿਲ ਬਣਾਉਣ ਵਿੱਚ ਪਿਛਲੇ 3 ਸਾਲਾਂ ਵਿੱਚ ਕਿੰਨੀ ਲਾਗਤ ਲੱਗੀ ਅਤੇ ਖਾਸ ਕਰਕੇ ਪਿਛਲੇ 1 ਮਹੀਨੇ ਵਿੱਚ ਕੇਜਰੀਵਾਲ ਦੇ ਇਸ਼ਾਰੇ ਉੱਤੇ ਕਿੰਨੀ ਲਾਗਤ ਲੱਗੀ, ਉਹ ਵੀ ਦੱਸੋ। ਕੇਜਰੀਵਾਲ ਨੂੰ ਇਹ ਕੋਠੀ ਕਿਸ ਅਧਿਕਾਰ ਤਹਿਤ ਰਹਿਣ ਲਈ ਦਿੱਤੀ ਗਈ ਹੈ, ਇਸ ਦੀ ਜਾਣਕਾਰੀ ਵੀ swati maliwal ਨੇ ਮੰਗੀ ਹੈ। swati maliwal ਇੱਥੇ ਨਹੀਂ ਰੁਕੇ, ਉਹ chandigarh ਆਉਣ ਅਤੇ ਸਾਰਾ ਮੀਡੀਆ ਸੱਦ ਕੇ ਗੈਸਟ ਹਾਊਸ, ਕੈਂਪ ਆਫਿਸ ਦਿਖਾਉਣ ਦਾ ਚੈਲੰਜ ਵੀ ਕਰ ਰਹੇ ਨੇ। ਉਹ ਤਾਂ ਝੂਠੇ ਹੋਣ ਉੱਤੇ FIR ਦਰਜ ਕਰਾਉਣ ਦੀ ਵੀ ਗੱਲ ਕਹਿ ਰਹੇ ਨੇ। ਉਹ ਆਪਣੀ ਗੱਲ ਭਗਵੰਤ ਮਾਨ ਨੂੰ ਇਹ ਕਹਿ ਕੇ ਖਤਮ ਕਰਦੇ ਨੇ ਕਿ ਆਪਣੇ ਬੌਸ ਦੀ ਐਸ਼ ਲਈ ਪੰਜਾਬ ਨੂੰ ਧੋਖਾ ਨਾ ਦਿਓ। ਇਤਿਹਾਸ ਗਵਾਹ ਹੈ ਕਿ ਸ਼ੀਸ਼ ਮਹਿਲ ਸਾਰਿਆਂ ਨੂੰ ਲੈ ਡੁੱਬਦਾ ਹੈ।
जनता के आदेश पे arvind kejriwal जी को अपना शीश महल दिल्ली में खाली करना पड़ा, तो अब उन्होंने पंजाब सरकार से अपने लिए एक शीश महल 2.0 chandigarh में बनवा लिया है। chandigarh के sector 2 में पंजाब cm के कोटा में एक बड़ा आलीशान महल है जो कि 2 एकड़ की ज़मीन पर बना हुआ है और उसके अंदर बहुत साजो सामान है, बिल्कुल 7 स्टार होटल से कम नहीं है। वो आलीशान महल arvind kejriwal जी ने पिछले एक महीने में उसमें जम के रेनोवेशन करवाया है पंजाब सरकार द्वारा और अब उसके अंदर arvind kejriwal जी रह रहे हैं। तो मुझे ये समझ नहीं आता कि उनको ये महल किस हैसियत से दिया गया है। वो तो अभी दिल्ली में एक mla भी नहीं है। जब मैंने ये आवाज़ उठाई तो सामने से हफरा दफरी में ये कहा गया, झूठ फैलाने की कोशिश की गई कि नहीं, ये तो पंजाब के cm का एक कैंप ऑफिस है।
पर अगर सच में ये एक कैंप ऑफिस है तो फिर जनता के लिए खुला हुआ क्यों नहीं है? क्यों इसके ऊपर इसको अंदर से बंद कर रखा है? और दूसरी बात, अगर ये सच में पंजाब के cm का कैंप ऑफिस है तो बताएं कि पिछले 4 साल के अंदर कितनी मीटिंग्स हुई हैं, यहाँ पे कौन आया है, कुछ तो डिटेल्स होती होंगी, अरे कुछ तो ऑफिसर्स अलॉट होते होंगे। तो ये सरासर झूठ है। सच तो ये है कि ये जो आलीशान महल है, शीश महल 2.0, ये अब पंजाब के सुपर cm arvind kejriwal ji इसके अंदर रहते हैं।
Bhagwant Mann ਅਤੇ ਆਮ ਆਦਮੀ ਪਾਰਟੀ ਵੱਲੋਂ ਹਾਲੇ ਇਹਨਾਂ ਸਵਾਲਾਂ ਦੇ ਜਵਾਬ ਲੱਭੇ ਜਾ ਰਹੇ ਹੋਣਗੇ ਕਿ swati maliwal ਨੇ ਅੱਜ ਨਵਾਂ ਸ਼ਬਦੀ ਹਮਲਾ ਬੋਲ ਦਿੱਤਾ। ਇਹ ਅਖਬਾਰਾਂ ਵਾਲੀਆਂ ਗੱਡੀਆਂ ਰੋਕਣ ਨੂੰ ਲੈ ਕੇ ਸੀ। ਇਸ ਵਿੱਚ ਫੇਰ ਸਵਾਤੀ ਨੇ arvind kejriwal ਅਤੇ ਇਸ 50 ਨੰਬਰ ਕੋਠੀ ਨੂੰ ਸ਼ੀਸ਼ ਮਹਿਲ ਦੱਸਣ ਵਾਲਾ ਮੁੱਦਾ ਚੁੱਕ ਲਿਆ। ਉਹ ਇਕੱਲੀ ਇਸ ਉੱਤੇ ਗੱਲ ਕਰਨ ਵਾਲੀ ਨਹੀਂ, ਇਸ ਉੱਤੇ ਤਾਂ ਵਿਧਾਇਕ Pargat Singh, member parliament doctor Dharamvir Gandhi, Giani Harpreet Singh ਦੇ ਟਵੀਟ ਵੀ ਸਾਹਮਣੇ ਆਏ, ਜਿਨ੍ਹਾਂ ਇਸ ਕਾਰਵਾਈ ਦੀ ਤੁਲਨਾ ਐਮਰਜੈਂਸੀ ਨਾਲ ਕੀਤੀ। ਉਹਨਾਂ ਪੁਲਿਸ ਕਾਰਵਾਈ ਦੀ ਨਿੰਦਾ ਕਰਦੇ ਹੋਏ ਆਖਿਆ ਕਿ ਇਸ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਸਰਕਾਰ ਪੰਜਾਬ ਵਿੱਚ ਅਣ ਐਲਾਨੀ ਐਮਰਜੈਂਸੀ ਲਾਗੂ ਕਰਨ ਲਈ ਕਿਸ ਹੱਦ ਤੱਕ ਡਿੱਗ ਰਹੀ ਹੈ। ਅਜਿਹੀ ਸਰਕਾਰੀ ਕਾਰਵਾਈ ਗੈਰ ਜਮਹੂਰੀ ਹੈ ਅਤੇ ਇੱਕ ਚੁਣੀ ਹੋਈ ਸਰਕਾਰ ਦੇ ਸਿਧਾਂਤਾਂ ਦੇ ਵਿਰੁੱਧ ਹੈ। ਭਾਜਪਾ ਦਿੱਲੀ ਦੇ ਪ੍ਰਧਾਨ ਬਰਿੰਦਰ ਸਚਦੇਵਾ ਅਤੇ ਪੰਜਾਬ ਭਾਜਪਾ ਦੇ ਆਗੂ ਫਤਿਹ ਜੰਗ ਸਿੰਘ ਬਾਜਵਾ ਨੇ ਵੀ ਸ਼ੀਸ਼ ਮਹਿਲ ਦਾ ਮੁੱਦਾ ਚੁੱਕਿਆ।
केजरीवाल का शीश महल 2.0। दिल्ली में शीश महल के बाद अब केजरीवाल ने chandigarh में भी शीश महल बनाया है। सुनने में आया कि काफी करोड़ों की लागत का वो शीश महल है। अब केजरीवाल आम आदमी पार्टी के राष्ट्रीय अध्यक्ष हैं, दिल्ली में ऑलरेडी एक बंगला जिद्दोजहद करके वो ले चुके हैं। अब मुझे नहीं पता कि वो पंजाब से एमपी हैं, mla हैं या क्या हैं और किस कोटे में पंजाब सरकार ने उन्हें इतना खूबसूरत आलीशान बंगला दिया है। ये जो बंगला प्रेम है, शीश महल प्रेम है केजरीवाल का, ये केजरीवाल बताएं कि किस कैपेसिटी में उन्होंने लिया है, या दिल्ली को लूटने के बाद अब पंजाब को भी लूटने की तैयारी है। पंजाब जो पूरे देश का मान सम्मान है, उस राज्य को भी शीश महल ने अपने भ्रष्टाचार का अड्डा बना दिया है।
जो लोग अपने आप को आम आदमी बोलते थे, जो ये कह के सत्ता में आए भी हम ना तो कोई kothi लेंगे, ना कोई गाड़ी लेंगे, ना कोई सिक्योरिटी लेंगे। दिल्ली के शीश महल के बाद दूसरा शीश महल पंजाब में मुख्यमंत्री के कोटे से ली हुई 2 एकड़ की आलीशान kothi, जिसके ऊपर इन्होंने करोड़ों रुपये लगा के arvind kejriwal जी को ये kothi अलॉट की और मैं समझता हूं पंजाब के लोग भी सतर्क हो गए हैं। अब अगर कोई भी ऐसा काम अब ये कर रहे हैं, पंजाब के हेलीकॉप्टर, पंजाब के लिए इनका जहाज, सारा खर्चा जो है पंजाब के ऊपर डाल रहे हैं।
ਉਧਰ ਪੰਜਾਬ ਪੁਲਿਸ ਦੇ ਡੀਜੀਪੀ ਅਰਪਿਤ ਸ਼ੁਕਲਾ ਨੇ ਮੰਨਿਆ ਕਿ ਅਖਬਾਰਾਂ ਦੀ ਸਪਲਾਈ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਸਖਤੀ ਨਾਲ ਜਾਂਚ ਕੀਤੀ ਗਈ ਹੈ। ਉਹਨਾਂ ਆਖਿਆ ਕਿ ਪੁਲਿਸ ਕੋਲ ਇਨਪੁਟ ਸੀ ਕਿ ਇਹਨਾਂ ਵਾਹਨਾਂ ਦੀ ਵਰਤੋਂ ਨਸ਼ਿਆਂ ਤੇ ਹਥਿਆਰਾਂ ਦੀ ਤਸਕਰੀ ਲਈ ਕੀਤੀ ਜਾ ਸਕਦੀ ਹੈ। ਇਹੀ ਵਜ੍ਹਾ ਹੈ ਕਿ ਇਹਨਾਂ ਵਾਹਨਾਂ ਨੂੰ ਰੋਕ ਕੇ ਤਲਾਸ਼ੀ ਲਈ ਗਈ। ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਕਿਹੜੇ ਅਖਬਾਰਾਂ ਵਾਲਿਆਂ ਦੀਆਂ ਗੱਡੀਆਂ ਇਸ ਗੈਰ ਕਾਨੂੰਨੀ ਕੰਮ ਵਿੱਚ ਲੱਗੇ ਹੋਣ ਦਾ ਸ਼ੱਕ ਹੈ। ਕਾਂਗਰਸ ਦੇ ਸੁਖਪਾਲ ਖਹਿਰਾ ਨੇ ਵੀ ਇਸ ਕਾਰਵਾਈ ਦੀ ਨਿਖੇਧੀ ਕੀਤੀ ਅਤੇ ਨਾਲ ਹੀ ਗੁਜਰਾਤ ਅਤੇ ਬਿਹਾਰ ਵਿੱਚ ਜਾ ਕੇ arvind kejriwal ਅਤੇ ਭਗਵੰਤ ਮਾਨ ਉੱਤੇ ਝੂਠ ਬੋਲਣ ਦੇ ਦੋਸ਼ ਲਾਏ।
ਲੇਕਿਨ ਸਾਡੀ ਆਪਣੀ ਸਰਕਾਰ ਗੁਜਰਾਤ ਵਿੱਚ ਫਿਰ ਰਹੇ ਨੇ, ਉੱਥੇ ਜਾ ਕੇ ਝੂਠੇ ਦਾਅਵੇ ਕਰ ਰਹੇ ਨੇ ਕਿ ਅਸੀਂ ਬਾੜ ਵਿੱਚ, ਪੰਜਾਬ 'ਚ ਜਿੰਨੀ ਬਾੜ ਆਈ 23 ਜ਼ਿਲ੍ਹਿਆਂ ਵਿੱਚ ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਮੁਆਵਜ਼ਾ ਦੇ ਦਿੱਤਾ। ਗੁਜਰਾਤ ਵਿੱਚ ਜਾ ਕੇ ਕੇਜਰੀਵਾਲ ਸਾਹਿਬ ਝੂਠ ਬੋਲ ਰਹੇ ਨੇ। ਇੱਥੇ ਤਾਂ ਇੱਕ ਪੈਸਾ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ। 6 ਲੱਖ ਏਕੜ ਜ਼ਮੀਨ ਪੰਜਾਬ ਦੇ ਕਿਸਾਨਾਂ ਦੀ ਤਬਾਹ ਹੋਈ, ਫਸਲ ਬਰਬਾਦ ਹੋਈ ਔਰ ਇਹਨਾਂ ਨੇ ਪ੍ਰੋਮਿਸ ਕੀਤਾ ਕਿ 20,000 ਰੁਪਇਆ ਪ੍ਰਤੀ ਏਕੜ ਦੇਵਾਂਗੇ। ਤੁਸੀਂ ਕੈਲਕੂਲੇਟ ਕਰ ਲਓ ਕਿੰਨਾ ਪੈਸਾ ਬਣਦਾ, ਲੇਕਿਨ ਹਾਲੇ ਤੱਕ ਕੋਈ ਪੈਸਾ ਰਿਲੀਜ਼ ਨਹੀਂ ਕੀਤਾ ਗਿਆ। ਬਿਹਾਰ ਦੀਆਂ ਚੋਣਾਂ ਵਿੱਚ ਜਾ ਕੇ ਸਾਡਾ ਹੈਲੀਕਾਪਟਰ, ਸਾਡਾ ਜਹਾਜ਼ ਭਗਵੰਤ ਮਾਨ ਨੂੰ ਸਿਰਫ ਇਸ ਕਰਕੇ ਲਿਜਾਇਆ ਜਾਂਦਾ ਕਿਉਂਕਿ ਪੰਜਾਬ ਸਰਕਾਰ ਦਾ ਸਰਕਾਰੀ ਜਹਾਜ਼ ਚਾਹੀਦਾ ਕੇਜਰੀਵਾਲ ਨੂੰ ਇਸ ਦੇਸ਼ ਵਿੱਚ ਪ੍ਰਚਾਰ ਕਰਨ ਲਈ। ਬਿਹਾਰ ਵਿੱਚ ਜਾ ਕੇ ਕਿਹਾ ਜਾ ਰਿਹਾ ਕਿ ਅਸੀਂ ਤਾਂ 3000 ਰੁਪਇਆ ਪ੍ਰਤੀ ਮਹੀਨਾ ਔਰਤਾਂ ਦੇ ਖਾਤੇ ਵਿੱਚ ਪਾਇਆ ਕਰਾਂਗੇ। ਮੈਂ ਬਿਹਾਰੀਆਂ ਨੂੰ, ਗੁਜਰਾਤੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਨਾਲ ਧੋਖਾ ਤੇ ਝੂਠ ਬੋਲਿਆ ਜਾ ਰਿਹਾ ਵਾ। ਅੱਜ 3.5 ਪੌਣੇ 4 ਸਾਲ ਤੋਂ ਬਾਅਦ ਜਿਹੜਾ ਪੰਜਾਬ ਦੀਆਂ ਔਰਤਾਂ ਨੂੰ 1000 ਰੁਪਇਆ ਪਾਉਣਾ ਸੀਗਾ, ਉਹ ਅੱਜ ਤੱਕ ਨਹੀਂ ਪਾਇਆ ਗਿਆ ਮੇਰੇ ਵੀਰੋ।